ਸੋਭਾ ਯਾਤਰਾ ਦੇ ਕਿਦਾਂ ਦੇ ਪ੍ਰਬੰਧ ਕੀਤੇ ਗਏ ਨੇ ਅੱਜ ਨੂੰ ਸੋਭਾ ਯਾਤਰਾ ਨੂੰ ਲੈ ਕੇ ਅਸੀਂ ਬੜੇ ਸੁਰੱਖਿਆ ਪ੍ਰਬੰਧ ਜੇ ਢੰਗ ਨਾਲ ਕੀਤੇ ਨੇ ਇਹਦੇ ਵਿੱਚ ਤਿੰਨ ਗਾਈਕੇ ਅਫਸਰ ਤੇ ਚਾਰ ਐਸ ਐਚਓ ਤੇ ਅਸੀਂ ਮੈਨ ਪਾਵਰ ਜਿਹੜੀ ਹੈ ਫੋਰਸ 220 ਤੋਂ 300 ਬੰਦੇ ਦੀ ਤਾਦਾਦ ਦੇ ਵਿੱਚ ਅਸੀਂ ਲਗਾਈ ਹੈ ਜੀ ਔਰ ਬਿਲਕੁਲ ਟ੍ਰੈਕ ਤੇ ਪੁਖਤਾ ਇੰਤਜ਼ਾਮ ਨੇ ਤੇ ਬੜੀ ਵਧੀਆ ਸੁਰੱਖਤ ਤੇ ਸ਼ਾਂਤਮਈ ਢੰਗ ਨਾਲ ਜਿਹੜੀ ਸ਼ੋਭਾ ਯਾਤਰਾ ਆ ਰਹੀ ਹੈ ਚਲਾਈ ਜਾ ਰਹੀ ਹੈ ਇਹ ਸ਼ੋਭਾ ਕੱਢੀ ਜਾ ਰਹੀ ਹੈ ਕੀ ਰਿਵਾਜ ਹੈ ਇਹ ਕੱਲ ਅਜਰਨੁਰ ਤਰੇਕਾਲ ਦਰਸੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪਰਕਣ ਹਸਬ ਹੈ ਉਹਦੇ ਸੰਬੰਧ ਵਿੱਚ ਅੱਜ ਭਗਵਾਨ ਵਾਲਮੀਕ ਸਵਾ ਹੁਸ਼ਿਆਰਪੁਰ ਤੋਂ ਇੱਕ ਵਿਸ਼ਾਲ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜਿਹੜੀ ਸ਼ੋਭਾ ਯਾਤਰਾ ਹੁਣ ਸਿਰਫ 5-7-10 ਮਿੰਟ ਤੋਂ ਇਹ ਤੋਂ ਉਦੋਂ ਸਿੰਘ ਪਾਰਕ ਤੋਂ ਚੱਲੇਗੀ ਬੱਸ ਸਟੈਂਡ ਕਮਾਲਪੁਰ ਚੌਕ ਭਗਵਾਨ ਵਾਲਮੀਕੀ ਚੌਕ ਨਾਰਾਇਣ ਬਿਕਰੀ ਤੋਂ ਹੁੰਦੀ ਹੋਈ ਕੌਸ਼ਲਾ ਬਾਜ਼ਾਰ ਕਲਕਮੰਡੀ ਚੌਕ ਦਾਲ ਬਾਜ਼ਾਰ ਕਸ਼ਮੀਰੀ ਬਾਜ਼ਾਰ ਤੋਂ ਹੁੰਦੀ ਹੋਈ ਘੰਟਾ ਘੜਾ ਰਾ ਕੇ ਸਮਾਪਤ ਹੋਏਗੀ ਸੋ ਮੈਂ ਸਾਰੇ ਸ਼ਹਿਰ ਵਸਨੀਕਾਂ ਨੂੰ ਬੇਨਤੀ ਕਰਦਾ ਆਓ ਅਸੀਂ ਇਸ ਸ਼ੁਭ ਮੌਕੇ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੀਏ ਸ਼ੋਭਾ ਦਸ਼ ਚਾਰ ਦੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਈਏ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਅਸ਼ੀਰਵਾਦ ਪ੍ਰਾਪਤ ਕਰੀਏ ਇਹ ਜੋ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਰਮਾਇਣ ਲਿਖੀ ਸੀ ਉਹਨਾਂ ਨੇ ਇਹ ਦੱਸਿਆ ਸੀਗਾ ਵੀ ਜਹੇਸ਼ ਦੇ ਵਿੱਚ ਜੇ ਰਾਜਾ ਹੋਵੇ ਤਾਂ ਕਿਸ ਤਰ੍ਹਾਂ ਦਾ ਹੋਵੇ ਪ੍ਰੇਯਾ ਹੋਵੇ ਤਾਂ ਕਿਸ ਤਰ੍ਹਾਂ ਦੀ ਹੋਵੇ ਭਰਾ ਹੋਵੇ ਤਾਂ ਕਿਸ ਤਰ੍ਹਾਂ ਦਾ ਹੋਵੇ ਭਰਾ ਹੋ ਤਾਂ ਕਿਸ ਤਰ੍ਹਾਂ ਦਾ ਹੋਵੇ ਜੇ ਬੱਚੇ ਹੋ ਤਾਂ ਕਿਸ ਤਰ੍ਹਾਂ ਦੇ ਹੋਣ ਪਤਨੀ ਹੋਵੇ ਤਾਂ ਕਿਸ ਤਰ੍ਹਾਂ ਨਹੀਂ ਹੋਵੇ ਅਤੇ ਪਤੀ ਹੋਵੇ ਤਾਂ ਕਿਸ ਤਰ੍ਹਾਂ ਦਾ ਹੋਵੇ ਮੈਂ ਉਸ ਪਰਮ ਪਿਤਾ ਪਰਮਾਤਮਾ ਭਗਵਾਨ ਬਾਦਮੀਕ ਮਹਾਰਾਜ ਜੀ ਦੇ ਅੱਗੇ ਬੇਨਤੀ ਕਰਦਾ ਕਿ ਭਗਵਾਨ ਬਾਦਮੀਕ ਮਹਾਰਾਜ ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਇਸ ਜਿਹੜੀ ਇਹਨਾਂ ਨੇ ਰੋਮਾਂਇ ਲਿਖੀ ਹੈ ਰਚਨਾ ਭਗਵਾਨ ਬਾਦਮੀਕ ਮਹਾਰਾਜ ਨੇ ਕੀਤੀ ਉਸ ਰੋਮਾਂਇ ਤੇ ਚੱਲਣ ਦਾ ਸੰਸਾਰਿਆਂ ਨੂੰ ਬਾਲਡ ਬੁਕਸ जय वाल्मीकि हर हर जय श्री राम जय श्री भगवान वाल्मीकि महाराज जी की जय आज जो, जो कल भगवान श्री वाल्मीकि जी महाराज का प्रकटोत्सव है उस संदर्भ में शोभा यात्रा उत्तम संघ भारत को निकल के अलग-अलग बाजारों से होते हुए श्री वाल्मीकि चौक पहुंचेगी तो मेरी सारे शहर वासियों को ਅਪੀਲ ਹੈ ਕਿ ਸ਼ੋਭਾ ਯਾਤਰਾ ਪਹੁੰਚ ਕੇ ਪ੍ਰਭੂ શ્રી ਭਗਵਾਨ ਬਾਲਮੀਕੀ ਜੀ ਮਹਾਰਾਇ ਦਾ ਅਸ਼ੀਰਵਾਦ ਪ੍ਰਾਪਤ ਕਰੋ ਔਰ ਮੈਂ ਕੱਲ ਪ੍ਰਕਟ ਹੋਤ ਸਭ ਜੋ ਭਗਵਾਨ ਜੀ ਦਾ ਹੈ ਉਹਦੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਔਰ ਪ੍ਰਮਾਤਮਾ ਜੀ ਮੋਰੇ ਅਰਦਾਸ ਕਰਦਾ ਕਿ ਪ੍ਰਭੂ ਪਵਨ ਸ਼੍ਰੀ ਵਾਲਮੀਕੀ ਜੀ ਮਹਾਰਾਜ ਸਭ ਤੇ ਆਪਣਾ ਆਸ਼ੀਰਵਾਦ ਬਣਾਏ ਰੱਖਣ ਜੈ ਜੀ ਦਾ ਅੱਜ ਦੇ ਕਾਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਕੀ ਗੱਲ ਸਾਰਿਆਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਤ੍ਰਿਕਾਲਦਰਸ਼ੀ ਪਵਨ ਵਾਲਮੀਕੀ ਜੋ ਸ੍ਰਿਸ਼ਟੀ ਕਰਤਾ ਦੇਵਾਨ ਜੀ ਦਾ ਪਾਵਨ ਪਵਿੱਤਰ ਦਿਹਾਰਾ ਉਸ ਦੇ ਸਬੰਧ ਦੇ ਵਿੱਚ ਅੱਜ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਹਾਰਪੁਰ ਦੇ ਵਿੱਚ ਬੜੀ ਧੂਮ ਧਾਮ ਦੇ ਨਾਲ ਕੱਢੀ ਜਾ ਰਹੀ ਹੈ ਤੁਸੀਂ ਦੇਖ ਰਹੇ ਹੋ ਸਮੂਹ ਭਾਈਚਾਰਾ ਜਿਹੜਾ ਕੱਤਰ ਹੋ ਕੇ ਅੱਜ ਆਪਸ ਵਿੱਚ ਰਲ ਕੇ ਬਿਛਾਰਾ ਰਾਮਨੀਲਾ ਕਮੇਟੀ ਦੇ ਮੈਂਬਰ ਸੇਵਾਨ ਸਾਡੇ ਵਿੱਚ ਪਹੁੰਚੇ ਉਹਨਾਂ ਦਾ ਵੀ ਜੀ ਆਇਆਂ ਆਖਦੇ ਆ ਔਰ ਸਾਰਾ ਈ ਕੱਤਰ ਹੋ ਗਿਆ ਅੱਜ ਬੜੀ ਧੂਮ ਧਾਮ ਦੇ ਨਾਲ ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਜਿਵੇਂ ਕਹਿੰਦੇ ਨੋਂ ਨਰਾਤੇ ਦਸਮਾ ਦੁਸ਼ਹਿਰਾ ਨਾ ਹੁੰਦਾ ਜਿਸ ਧਰਤੀ ਤੇ ਵਾਲਮੀਕੀ ਅਵਤਾਰ ਪੈਦਾ ਨਾ ਹੁੰਦਾ ਕਿਉਂਕਿ ਉਸ ਪਵਨ ਪਤਾ ਪ੍ਰਮਾਤਮਾ ਨੇ ਰਾਜਸ਼ਰੀ ਰਾਮਚੰਦਰ ਪ੍ਰਭੂ ਜੀ ਦੀ ਜਿਹੜੀ ਹਾਰਾ ਸਾਲ ਪਹਿਲਾਂ ਲੇਖ ਦਿੱਤੀ ਸੀਗੀ ਅੱਜ ਉਸ ਹਸਤੀ ਦਾ ਜਿਹੜਾ ਪਾਵਨ ਪ੍ਰਗਟ ਦਿਵਸੇ ਉਹਦੇ ਸੰਬੰਧ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸਮੂਹ ਦੇਸ਼ ਵਾਸੀਆਂ ਨੂੰ ਭਾਰਤ ਵਾਸੀਆਂ ਨੂੰ ਛਾਰਪੁਰ ਵਾਸੀਆਂ ਨੂੰ ਮੇਰੇ ਵੱਲੋਂ ਔਰ ਸਾਡੇ ਪੂਰੇ ਸਮਾਜ ਵੱਲੋਂ ਲੱਖ ਲੱਖ ਮੁਬਾਰਕਬਾਦ ਹੈ ਔਰ ਮੈਂ ਆਸ ਕਰਦਾ ਵੀ ਪਰਮ ਪਿਤਾ ਪਰਮਾਤਮਾ ਜਿਨ੍ਹਾਂ ਇੱਥੇ ਅੱਜ ਸ਼ੋਭਾ ਯਾਤਰਾ ਦੇ ਵਿੱਚ ਸ਼ੋਭਾ ਵਧਾਣ ਲਈ ਚੱਲ ਕੇ ਆਏ ਨੇ ਉਹਨਾਂ ਤੇ ਔਰ ਉਹਨਾਂ ਦੇ ਪਰਿਵਾਰ ਤੇ ਰਹਿਮਤ ਭਰ ਹੱਥ ਰੱਖਣ ਸ਼ਹਿਰ ਵਾਸੀ ਲੋਕਾਂ ਤੋਂ ਪ੍ਰਸ਼ਾਸਨ ਨੂੰ ਵੀ ਪੀੜ ਕਰਨੀ ਚਾਹੀਦੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਵੀ ਜਿੱਦਾਂ ਅਸੀਂ ਹਰ ਸਾਲ ਤਿਉਹਾਰ ਹਰ ਤਿਉਹਾਰ ਰਲ ਮਿਲ ਕੇ ਮਨਾਨੇ ਆ ਇਸ ਨੂੰ ਵੀ ਹੋਰ ਗਾ ਅਗਲੇ ਆਉਣ ਵਾਲਾ ਫੈਸਟੀਵਲ ਜਿਵੇਂ ਦੀਵਾਲੀ ਆ ਰਹੀ ਹੈ ਵਿਚਾਰਾਂ ਨਾਲ ਕੇ ਗਿਆ ਰਲ ਮਿਲ ਕੇ ਬੁਲਾਇਆ ਉਦਾਂ ਹੀ ਅਸੀਂ ਦੀਵਾਲੀ ਵੀ ਜਿੱਦਾਂ ਚ ਪਵਣ ਪਰਮਾਤਮਾ ਦਾ ਜਿਹੜਾ ਮਨਾਇਆ ਜਾ ਰਿਹਾ ਉਦਾਂ ਹੀ ਦੀਵਾਲੀ ਵੀ ਮਨਾਈਏ ਔਰ ਪ੍ਰਸ਼ਾਸਨ ਅੱਗੇ ਸਾਡੀ ਅਪੀਲ ਆ ਵੀ ਇਸ ਵਾਰ ਜਿਹੜਾ ਭਗਵਾਨ ਵਾਲਮੀ ਕੀ ਸ਼ੋਭਾ ਯਾਤਰਾ ਨੂੰ ਜਿਹੜਾ ਅੰਦੇਖਾ ਕੀਤਾ ਗਿਆ ਬੜੀ ਨਿੰਦਨਯੋਗ ਗੱਲ ਆ ਕਿਉਂਕਿ ਪਹਿਲੀ ਵਾਰ ਇਦਾਂ ਹੋਇਆ ਵੀ ਸ਼ਾਸਨ ਪ੍ਰਸ਼ਾਸਨ ਵੱਲੋਂ ਜਿਹੜੀ ਇੱਕ ਵੀ ਵਾਰ ਸਾਡੀ ਜਿਹੜੀ ਮੀਟਿੰਗ ਨਹੀਂ ਬੁਲਾਈ ਗਈ ਬੜੀ ਮਿੰਦਨਜੋਗ ਗੱਲ ਹੈ ਔਰ ਇਹ ਸਰਕਾਰ ਵਾਸਤੇ ਵੀ ਆ ਕਿਉਂਕਿ ਹਮੇਸ਼ਾ ਡਿਊਟੀ ਪਹਿਲਾ ਅਧਾਰਾ ਸਰਕਾਰ ਦਾ ਬੰਦਾ ਸਰਕਾਰ ਨੂੰ ਚਾਹੀਦਾ ਸੀ ਉਹਨਾਂ ਵਾਸਤੇ ਵੀ ਬਾਕੀ ਫਿਰ ਤੋਂ ਇੱਕ ਵਾਰ ਕਹਿੰਨਾ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਜੈ ਵਾਲਮੀਕੀ ਹਰ ਹਰ ਮਾਰ ਸਰ ਪਹਿਲਾਂ ਤਾਂ ਮੈਂ ਸਾਰੇ ਹਿਸ਼ਾਰਪੁਰ ਵਾਸੀਆਂ ਨੂੰ ਹਿਸ਼ਾਰਪੁਰ ਵਾਸੀਆਂ ਨੂੰ ਪੰਜਾਬ ਵਾਸੀਆਂ ਦੇ ਦੇਸ਼ ਵਾਸੀਆਂ ਅੱਜ ਵਾਲਮੀਕ ਮਹਾਰਾਜ ਦੇ ਪ੍ਰਗਟ ਜਸ਼ਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿਨਾ ਸਾਡੇ ਹਿਸ਼ਾਰਪੁਰ ਵਿੱਚ ਬਹੁਤ ਉਤਸ਼ਾਹ ਸੀ ਲੋਕਾਂ ਨੂੰ ਚਾਹ ਚੜਿਆ ਹੋਇਆ ਸੀ ਅੱਜ ਦੀ ਇਸ ਸ਼ੋਭਾ ਯਾਤਰਾ ਦਾ ਅਸੀਂ ਇੱਥੇ ਲੰਗਰ ਲਗਾਇਆ ਸੀ ਤੁਹਾਡੇ ਸਾਹਮਣੇ ਕਿੰਨਾ ਖੁੱਲਾ ਲੰਗਰ ਔਰ ਕਿੰਨਾ ਲੋਕਾਂ ਦਾ ਰਸ ਰਿਆ ਔਰ ਖੁਸ਼ ਹੋ ਕੇ ਲੋਕ ਗਏ ਨੇ ਭਗਵਾਨ ਬਾਲਮੀ ਜੈ ਤਾਂ ਹੀ ਆਪਣੀ ਕਿਰਪਾ ਸਾਰਿਆਂ ਦੇ ਬਣਾਈ ਰੱਖਣ ਅੱਜ ਇੱਕ ਤਰ੍ਹਾਂ ਦਾ ਸ਼ਹਿਰ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਬਹੁਤ ਬੜੀ ਸ਼ੋਭਾ ਯਾਤਰਾ ਇਥੋਂ ਨਿਕਲ ਕੇ ਗਈ ਹੈ ਤੁਮੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਭਗਵਾਨ ਬਾਗਲੀਖ ਦੇ ਚਰਨਾ ਤੇ ਹੀ ਅਰਦਾਸ ਕਰਦਾ ਤੇ ਸਾਰਿਆਂ ਨੂੰ ਚੜ੍ਹਦੀ ਕਲਾ ਦੇ। ਅਦੁੱਸ਼ੀ ਭਗਵਾਨ ਮਾਲਵੀ ਕੀ ਜੀ ਦੇ ਪਾਵਨ ਦਿਵਸ ਦੇ ਉਤੇ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਤੇ ਆਪਣੀ ਸਰਕਾਰ ਵੱਲੋਂ ਸਭੋ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਆਜੋ ਹਾਰਪੁਰ ਪੂਰਾ ਵਾਲਮੀਕੀ ਮੇਹ ਹੋਇਆ ਹੈ ਵਾ ਭਗਵਾਨ ਦਾ ਆਸ਼ੀਰਵਾ ਸਾਰੇ ਤੇ ਬਣਿਆ ਰਵੇ ਉਹ ਮੈਂ ਹੀ ਆਸ ਕਰਦਾ ਕਿ ਜਿਹੜੇ ਉਹਨਾਂ ਨੇ ਦੱਸਿਓ ਹੈ ਦਰਸ਼ਾਂ ਤੇ ਚੱਲ ਗਈ ਸਮਾਜ ਸੇਵਾ ਕਰ ਜਈਏ ਇੱਕ ਵਾਰ ਫੇਰ ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਲਾਸਸ ਸਭ ਸਾਥ ਵਿੱਚ ਤੁਸੀਂ ਭਾਂਜੀ ਬੋਲੀ ਵਿੱਚ ਸਾਡੇ ਹਾਰਪੁਰ ਸ਼ਹਿਰ ਦੇ ਵਿੱਚ ਜਿਹੜੀ ਕੋ ਸੰਗਠਨ ਵੱਲੋਂ ਬਣਾਈ ਜਾ ਰਹੀ ਹੈ ਔਰ ਹਾਰਪੁਰ ਸ਼ਹਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਅਦਾ ਦੇ ਵਿੱਚ ਸੰਗਠਨ ਜਿਹੜੀਆਂ ਕਿ ਇਸ ਵੇਲੇ ਸ਼ੋਭਾ ਯਾਤਰਾ ਵਿੱਚ ਮੌਜੂਦ ਹਨ ਮੈਂ ਸਾਰੀਆਂ ਸੰਗਤਾਂ ਨੂੰ ਸ਼ਾਹਖੋੜ ਦੇ ਵਿੱਚ ਖਾਸ ਕਰਕੇ ਆਪਣੇ ਵੱਲੋਂ ਲੱਖ ਲੱਖ ਮੁਬਾਰਕਾ ਦਿਨਾਂ ਕਿ ਭਗਵਾਨ ਮਹਾਰਿਸ਼ੀ ਬਾਲ ਮੇਘਨ ਸਾਡੇ ਸ਼ਹਿਰ ਸ਼ਾਹਖੋੜ ਦੇ ਵਿੱਚ ਸਾਰੇ ਦੇਖੋ ਕਿ ਸਾਡੇ ਸਾਡੇ ਦੇਸ਼ ਤੇ ਸੰਸਾਅ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ ਔਰ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾ ਅੱਜ ਬਹੁਤ ਹੀ ਸ਼ਰਧਾ ਤੇ ਉਲਾਸ ਭਰਿਆ ਦਿਨ ਹੈ ਜੋ ਕਿ ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ করুণਾ ਸਾਗਰ ਸੀਤਾ ਰક્ષਕ ਲਾਖਸ਼ ਪਾਲਕ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਹੁਸ਼ਿਆਰਪੁਰ ਵਿੱਚ ਬਹੁਤ ਹੀ ਵਿਸ਼ਾਲ ਤਾਬਿਆ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਔਰ ਇਸ ਯਾਤਰਾ ਵਿੱਚ ਸ਼ਹਿਰ ਦੀਆਂ ਰਾਜਨੀਤਿਕ ਧਾਰਮਿਕ ਸਮਾਜਿਕ ਇਹ ਸਸ਼ਟ੍ਰਿਕ ਜਥੇਬੰਦੀਆਂ ਨੇ ਵੱਡ ਚੜ ਕੇ ਹਿੱਸਾ ਲਿਆ ਤੇ ਮੈਂ ਇਸ ਸ਼ੁਭ ਮੁਬਾਰਕ ਦਿਨ ਤੇ ਦੇਸ਼ ਵਿਦੇਸ਼ ਵਿੱਚ ਵਾਲਮੀਕੀ ਨਾਮ ਲੈਵਾ ਜਿੰਨੇ ਵੀ ਆਦੀ ਧਰਮ ਪ੍ਰੇਮੀ ਐ ਉਹ ਸਾਰਿਆਂ ਨੂੰ ਪਰਮ ਪਿਤਾ ਪਰਮਾਤਮਾ ਦੇ ਇਸ ਪਾਵਨ ਪਵਿੱਤਰ ਦਿਨ ਦੀਆਂ ਲੱਖ ਲੱਖ ਵਧਾਈ ਦਿੰਦਾ ਤੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜੀ ਦੇ ਕੇ ਇੱਕ ਅਰਦਾਸ ਕਰਦਾ ਕਿ اے ਪਰਮ ਪਿਤਾ ਪਰਮਾਤਮਾ ਇਸੇ ਤਰ੍ਹਾਂ ਪੂਰੇ ਵਿਸ਼ਵ ਵਿੱਚ ਸ਼ਾਂਤੀ ਬਣਾ ਕੇ ਰੱਖਣਾ ਤੇ ਮਾਨਵਤਾ ਦੇ ਪਿਆਰ ਆਪਸ ਵਿੱਚ ਬਣਿਆ ਰਵੇ ਐਸੀ ਕਿਰਪਾ ਕਰਨਾ ਇੱਕ ਵਾਰੀ ਫੇਰ ਮੈਂ ਸਮੂਜੀ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂਗਰਸ਼ਾ ਵਿੱਚ ਵੱਸਦੇ ਵਾਲਮੀਕੀ ਨਾਮ ਰੇਵਾ ਲੋਕਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈ ਦਿੰਦਾ ਅੱਜ ਦੇ ਪਾਵਨ ਪਵਿੱਤਰ ਦਿਨ ਦੀਆਂ ਜੈ ਵਾਲਮੀਕੀ ਜੈ ਭੀਮ ਜੈ ਭਾਰਤ ਆ ਗਏ ਆ ਹੋਲੀ ਵਾਲੀ ਤੋਂ ਹੋਲੀ ਵਾਲੀ ਤੋਂ ਹੋਲੀ ਸਭ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਸੋ ਅੱਜ ਬਹੁਤ ਹੀ ਮੁਬਾਰਕ ਦਿਹਾੜਾ ਹੈ ਵਾਲਮੀਕਨ ਸਮਾਜ ਵਾਸਤੇ ਔਰ ਸਮੂਹ ਸਮਾਜ ਵਾਸਤੇ ਚਾਹੇ ਉਹ ਕਿਸੇ ਵੀ ਵਰਗ ਦਾ ਹੋਵੇ ਬਹੁਤ ਹੀ ਮੈਂ ਕਹਿੰਦਾ ਇਹ ਹਰਸ਼ੋ ਲਾਸ ਭਰਿਆ ਦਿਨ ਹੈ ਕਿਉਂਕਿ ਅੱਜ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕਿ ਦਿਆਵਾਨ ਜੀ ਦਾ ਪ੍ਰਗਟ ਦਿਵਸ ਨੂੰ ਸਮਰਪਿਤ ਇੱਕ ਵਿਸ਼ਾਲ ਜਿਹੜੀ ਸ਼ੋਭਾ ਯਾਤਰਾ ਆ ਉਹ ਬੱਸ ਸਟੈਂਡ ਵਿਖੇ ਬਾਬਾ ਸਾਹਿਬ ਡਾਕਟਰ ਭੀਮਰਾਵ ਅੰਬੇਦਕਰ ਜੀ ਦੇ ਚੌਂਕ ਤੋਂ ਜਿਹੜਾ ਆਰੰਭੀ ਗਈ ਹੈ ਸੋ ਜਿੰਨੀਆਂ ਵੀ ਸੰਗਤਾਂ ਨੇ ਚਾਈ ਚਾਈ ਚੱਲ ਕੇ ਮਹਾਰਾਜ ਦੇ ਦਰਸ਼ਨ ਕਰਨ ਆਈਆਂ ਸੋ ਸਭ ਦਾ ਧੰਨਵਾਦ ਔਰ ਪਰਮਾਤਮਾ ਵਾਲਮੀਕਿ ਦਿਆਵਾਨ ਜੀ ਦੇ ਚਰਨਾਂ ਦੇ ਵਿੱਚ ਮੈਂ ਅਰਦਾਸ ਕਰਦਾ ਹਾਂ ਕਿ ਆਪਣੀਆਂ ਸੰਗਤਾਂ ਨੂੰ ਦਿਨ ਦੁੱਗਣੀ ਔਰ ਰਾਤ ਦੁੱਗਣੀ ਤਰੱਕੀ ਬਖਸ਼ਣ ਔਰ ਸਮੂਹ ਵਾਲਮੀਕਸ ਮਾਈ ਵਾਸਤੇ ਇੱਕ ਛੋਟਾ ਜਿਹਾ ਮੈਸੇਜ ਆਪਣੇ ਬੱਚਿਆਂ ਨੂੰ ਪੜ੍ਹਾਓ ਅਸੀਂ ਆਪਣੀ ਕੌਮ ਦਾ ਪ੍ਰਚਾਰ ਵੀ ਸਿੱਖਿਸ਼ਿਤ ਹੋ ਕੇ ਕਰ ਸਕਦੇ ਹਾਂ ਆਪਣੇ ਧਰਮ ਦਾ ਪ੍ਰਚਾਰ ਵੀ ਸਿੱਖਿਸ਼ਿਤ ਹੋ ਕੇ ਕਰ ਸਕਦੇ ਹਾਂ ਸੋ ਮਹਾਰਾਜ ਦੇਸ਼ ਦੀ ਗੇਜ ਬੇਟੀਆਂ ਸੰਗਤਾਂ ਦੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ ਸਭ ਨੂੰ ਜੈ ਭੀਮ ਜੈ ਭਾਰਤ ਆਚ ਬਾਰਿਸ਼ੀ ਵਾਲਮੀਕੀ ਦੀ ਜਨਮ ਦਿਤੇ ਇੱਕ ਬਹੁਤ ਸ਼ੋਭਾ ਯਾਤਰਾ ਆਯੋਜਨ ਹੁਸ਼ਾਰਪੁਰ ਚ ਕੀਤਾ ਜਾ ਰਿਹਾ ਮੈਂ ਸਮਝਦਾ ਕਿ ਜੋ ਮਹਾਰਿਸ਼ੀ ਵਾਲਮੀਕੀ ਦੀ ਜੀ ਦੇਨ ਹੈ ਸਮਾਜ ਨੂੰ ਇੱਕ ਰਮਾਇਣ ਦੇ ਰਚੇਤਾ ਤ੍ਰਕਾਲ ਦਰਸ਼ੀ ਮਹਾਪੁਰਸ਼ ਪੁਣਾ ਜਨੰਦਰ ਮਾਨੰ ਦੇ ਲਈ ਬੜੇ ਉਸਤਾ ਦੇ ਨਾਲ ਸ਼ਾਹਪੁਰਬਸ ਜਿਹੜੇ ਹੈ ਉਹ ਮਹੱਲੇ ਮੱਲੇ ਕੁੰਕੇ ਇਸ ਸ਼ੋਹ ਯਾਤਰਾ ਨੂੰ ਕਾਮਯਾਬ ਕਰ ਰਹੇ ਨੇ ਖਾਣਾ ਲੰਗਰ ਲੱਗੇ ਹੋਏ ਨੇ ਔਰ ਇਸ ਸਮਰਸਤਾ ਦਾ ਇੱਕ ਬਹੁਤ ਵੱਡਾ ਉਦਾਹਰਣ ਕਾਹ ਰਿਸ਼ੀ ਵਾਲਮੀਕੀ ਹੈ ਮੈਂ ਆਪਣੇ ਬਹੁਤ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤ੍ਰਕਾਲ ਦਰਸ਼ੀ ਭਗਵਾਨ ਮਹਾਰਿਸ਼ੀ ਵਾਲਮੀਕੀ ਦਾ ਬੜੀਆ ਸ਼ੋਭਾ ਯਾਤਰਾ ਹੈ ਉਹਨਾਂ ਦੇ ਅਵਤਾਰ ਦੇ ਵਾਸਤੇ ਕਿਉਂਕਿ ਭਗਵਾਨ ਜਦੋਂ ਵੀ ਧਰਤੀ ਤੇ ਆਉਂਦੇ ਹੈ ਉਹਨਾਂ ਦਾ ਅਵਤਾਰ ਦੇ ਵਾਸਤ ਹੁੰਦਾ ਉਹ ਸੋ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦੇਣਾ ਹਰ ਸਾਲ ਦੀ ਤਰ੍ਹਾਂ ਸਾਰੇ ਹੀ ਰਲ ਮਿਲ ਕੇ ਪੂਰੇ ਸ਼ਹਿਰ ਵਾਸੀ ਹਰੇਕ ਸ਼ਹਿਰ ਦਾ ਸੱਬਿਆ ਨਾਗਰੇ ਕੇ ਸ਼ੋਭਾ ਯਾਤਰਾ ਦੀ ਸ਼ੋਭਾ ਵੀ ਬਣਦਾ ਔਰ ਭਗਵਾਨ ਦੇ ਅੱਗੇ ਨਤਮਸਤਕ ਹੁੰਦਾ ਸਰ ਭਗਵਾਨ ਦਾ ਜਿਹੜਾ ਸਰੂਪ ਹੈ ਉਹਦੇ ਕਰਕੇ ਰਮਾਇਣ ਕਾਲ ਜਿਹੜੀ ਹੈ ਉਹਨੂੰ ਜਾਣਿਆ ਜਾਂਦਾ ਸੋ ਮੈਂ ਇੱਕ ਗੱਲ ਕਹਿਣੀ ਚਾਹਨਾ ਰਮਾਇਣ ਨੂੰ ਰਮਾਇਣ ਤੋਂ ਹੋਣ ਤੋਂ ਪਹਿਲਾਂ ਲਿਖਣ ਵਾਲੇ ਤਰਕਾਲ ਦਰਸ਼ਕ ਇਸ ਕਰਕੇ ਗਿਆ ਸੋ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਹੈ ਔਰ ਉਹਨਾਂ ਦਾ ਅਸ਼ੀਰਵਾਦ ਸਾਰੀ ਦੁਨੀਆ ਤੇ ਸਾਡੇ ਭਾਰਤ ਪਰਸ਼ ਤੇ ਪੂਰੇ ਤੇ ਪੰਜਾਬ ਦੇ ਉੱਤੇ ਔਰ ਖਾਸ ਤੌਰ ਤੇ ਸਾਡੀ ਹੁਸ਼ਿਆਰਪੁਰ ਦੇ ਉੱਤੇ ਵੀ ਬਣਿਆ ਰਹੇ ਹੀ ਉਹਨਾਂ ਦੇ ਕੇ ਪ੍ਰਾਰਥਨਾ ਕਰਦਾ ਅਸ਼ੁਭ ਕਾਮਨਾ ਕਰਦਾ ਸਭ ਨੂੰ ਮੈਂ ਜੈ ਹਿੰਦ ਕਹਨਾ ਬੋਲ ਭਗਵਾਨ ਮਹਾਰਿਸ਼ੀ ਵਾਲਮੀਕੀ ਜੀ ਕਿ ਸ੍ਰਿਸ਼ਟੀ ਕਰਤਾ ਸ੍ਰਿਸ਼ਟੀ ਰਚਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਜੋਸ਼ ਪੂਰੇ ਦੇਸ਼ ਦੇ ਵਿੱਚ ਬੜੀ ਧੂਰਤਾ ਮਨਾਇਆ ਜਾ ਰਿਹਾ ਹੈ ਅੱਜ ਇਹ ਦਿਹਾੜੇ ਤੇ ਮੈਂ ਸਾਰੀ ਸੰਗਤ ਨੂੰ ਖਾਸ ਤੌਰ ਤੇ ਸਾਡੇ ਪ੍ਰਬੰਧਕ ਸਾਥੀਆਂ ਨੂੰ ਜਿਨ੍ਹਾਂ ਵੱਲੋਂ ਬੜੇ ਵਿਸ਼ਾਲ ਪ੍ਰਬੰਧ ਕੀਤੇ ਗਏ ਆ ਦੇ ਨਾਲ ਮੋਹਨ ਲਾਲ ਜੀ ਸਾਡੇ ਪ੍ਰਧਾਨ ਜੀ ਚੱਲ ਰਹੇ ਨੇ ਉਹਨਾਂ ਨੂੰ ਤੇ ਉਹਨਾਂ ਦੀ ਸਾਰੀ ਕਮੇਟੀ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜਵਾਹਰ ਲਾਲ ਨੀ ਕੀ ਮਹਾਰਾਜ ਜੀ ਇਸੇ ਤਰ੍ਹਾਂ ਸਾਰੇ ਦੇ ਸ਼ੀਰ ਮਨਾਇ ਰੱਖਣ ਜੈ ਬਾਲ ਜੀ